ਸਾਬਕਾ RBI ਗਵਰਨਰ ਸੀ rangarajan ਦੀ committee ਨੇ ਮੋਦੀ ਸਰਕਾਰ ਨੂੰ ਗਰੀਬੀ ਬਾਰੇ ਰਿਪੋਰਟ ਸੌਂਪ ਦਿੱਤੀ ਹੈ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ, ਪੇਂਡੂ ਖੇਤਰ ਵਿੱਚ ਰੋਜ਼ਾਨਾ 32 ਰੁਪਏ ਤੇ ਸ਼ਹਿਰੀ ਖੇਤਰ ਵਿੱਚ 47 ਰੁਪਏ ਖਰਚਣ ਵਾਲਾ ਗਰੀਬ ਨਹੀਂ। rangarajan committee ਤੋਂ ਪਹਿਲਾਂ ਆਈ ਤੇਂਦੁਲਕਰ committee ਦੀ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਸ਼ਹਿਰੀ ਖੇਤਰ ਵਿੱਚ ਰੋਜ਼ਾਨਾ 33 ਰੁਪਏ ਤੇ ਪੇਂਡੂ ਖੇਤਰ ਵਿੱਚ 27 ਰੁਪਏ ਖਰਚਣ ਵਾਲਾ ਗਰੀਬ ਨਹੀਂ ਸੀ। rangarajan committee ਦੀ ਰਿਪੋਰਟ ਵਿੱਚ ਕਮਾਈ ਦੇ ਨਾਲ-ਨਾਲ BPL ਯਾਨੀ ਕਿ ਬਿਲੋ ਪੋਵਰਟੀ ਲਾਈਨ ਤੋਂ ਹੇਠਾਂ ਰਹਿਣ ਵਾਲੇ ਲੋਕਾਂ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਦੂਸਰੇ ਪਾਸੇ ਅੱਜ ਤੋਂ ਬਜਟ ਸੈਸ਼ਨ ਸ਼ੁਰੂ ਹੋ ਗਿਆ ਹੈ ਤੇ ਹੁਣ ਹਰ ਕਿਸੇ ਦਾ ਧਿਆਨ ਹੋਵੇਗਾ ਕਿ ਮੋਦੀ ਸਰਕਾਰ ਇਸ ਰਿਪੋਰਟ ਤੇ ਕੀ ਐਕਸ਼ਨ ਲੈਂਦੀ ਹੈ। RBI ਦੇ ਸਾਬਕਾ ਗਵਰਨਰ ਸੀ rangarajan ਨੇ ਕੇਂਦਰ ਸਰਕਾਰ ਨੂੰ ਰਿਪੋਰਟ ਸੌਂਪੀ ਹੈ। ਰਿਪੋਰਟ ਦੇ ਵਿੱਚ ਸ਼ਹਿਰੀ ਇਲਾਕਿਆਂ ਵਿੱਚ ਰੋਜ਼ਾਨਾ 47 ਰੁਪਏ ਤੇ 32 ਰੁਪਏ ਪੇਂਡੂ ਖੇਤਰਾਂ ਦੇ ਵਿੱਚ ਖਰਚ ਕਰਨ ਵਾਲਾ ਗਰੀਬ ਨਹੀਂ ਹੈ। 2011 ਤੇ 12 ਦੇ ਵਿੱਚ ਜੋ ਤੇਂਦੁਲਕਰ committee ਦੀ ਰਿਪੋਰਟ ਆਈ ਸੀ, ਉਸ ਦੇ ਵਿੱਚ 33 ਰੁਪਏ ਸ਼ਹਿਰੀ ਖੇਤਰ ਦੇ ਵਿੱਚ, 27 ਰੁਪਏ ਪੇਂਡੂ ਖੇਤਰ ਦੇ ਵਿੱਚ ਖਰਚ ਕਰਨ ਵਾਲਾ ਇਨਸਾਨ ਗਰੀਬ ਨਹੀਂ ਹੈ। rangarajan committee ਮੁਤਾਬਿਕ ਦੇਸ਼ ਵਿੱਚ ਲਗਭਗ 36 ਕਰੋੜ ਗਰੀਬ ਨੇ, ਜਦਕਿ ਤੇਂਦੁਲਕਰ committee ਨੇ ਦੇਸ਼ ਵਿੱਚ ਗਰੀਬਾਂ ਦੀ ਗਿਣਤੀ ਮਹਿਜ਼ 27 ਕਰੋੜ ਦੱਸੀ ਸੀ। rangarajan committee ਦੇ ਮੁਤਾਬਕ 29.5% ਆਬਾਦੀ BPL ਹੈ, ਜਦਕਿ ਤੇਂਦੁਲਕਰ committee ਨੇ ਇਸ ਨੂੰ 21.9% ਦੱਸਿਆ ਸੀ। rangarajan committee ਦੀ ਰਿਪੋਰਟ ਮੁਤਾਬਕ ਪੇਂਡੂ ਇਲਾਕਿਆਂ ਦੇ ਗਰੀਬਾਂ ਦੀ ਗਿਣਤੀ 20% ਵਾਧੇ ਦੇ ਨਾਲ 26 ਕਰੋੜ ਹੋ ਚੁੱਕੀ ਹੈ।
हाँ, अभी इन्फ्लेशन की तो एडजर्नमेंट मोशन दिए हैं।
सर, इसमें एक और बात कि जो रंगनाथन committee है उसने भी कहा है 47 रुपए वाला शहरी अमीर है और 32, 23 रुपए वाला जो है गांव में रहने वाला अमीर है। यूपीए 2 के टाइम पे भी जो है आंकड़े कुछ आए थे ऐसे।
नहीं, अब आए हैं, उसके देखेंगे, पूरा इकोनॉमिक सर्वे भी आएगा, पूरे रिपोर्ट आएंगे, उसके बाद उसमें चर्चा करेंगे।
क्या और कोई इन्फ्लेशन मुद्दा रहेगा इस बार सर? माना जाए कि इन्फ्लेशन पे जो है काफी रहेगा, रेल बजट था, रेल किराया।
आज तो एडजर्नमेंट मोशन है, उसके ऊपर चर्चा करेंगे हम।